ਨੋਟਿਸ ਜਾਰੀ ਹੋ ਚੁੱਕਾ ਹੈ। C I S F staff Kulwinder Kaur ਦੇ ਨਾਲ ਵਿਵਾਦ ਤੋਂ ਬਾਅਦ ਇਹ ਨੋਟਿਸ ਜਾਰੀ ਕੀਤਾ ਗਿਆ ਹੈ। ਅਸਲ ਵਿੱਚ ਉਸ ਤੋਂ ਬਾਅਦ ਅ, Kangana Ranaut ਦੇ ਵੱਲੋਂ ਜੋ ਵਿਵਾਦਤ ਬਿਆਨ ਪੰਜਾਬ ਨੂੰ ਲੈ ਕੇ ਦਿੱਤੇ ਗਏ ਸੀ, ਤਾਂ ਉਸ ਨੂੰ ਲੈ ਕੇ ਇੱਕ ਪੰਜਾਬੀ ਦੇ ਵੱਲੋਂ ਇਹ ਅ, ਨੋਟਿਸ ਜਾਰੀ ਕਰ ਦਿੱਤਾ ਗਿਆ ਤੇ ਕੋਰਟ ਦੇ ਵਿੱਚ ਘੜੀਸਿਆ ਗਿਆ Kangana Ranaut ਨੂੰ। ਤਾਂ ਪੰਜਾਬ ਨੂੰ ਲੈ ਕੇ ਜੋ ਟਿੱਪਣੀ ਅੱਤਵਾਦ ਅ, ਨੂੰ ਲੈ ਕੇ ਕੀਤੀ ਗਈ ਸੀ Kangana Ranaut ਦੇ ਵੱਲੋਂ, ਤਾਂ ਉਹ ਟਿੱਪਣੀ ਹੁਣ Kangana Ranaut ਨੂੰ ਭਾਰੀ ਪੈਂਦੀ ਜਾ ਰਹੀ ਹੈ ਤੇ ਮੁਆਫੀ ਮੰਗਣ ਲਈ ਕਿਹਾ ਗਿਆ ਹੈ ਤੇ ਕਾਨੂੰਨੀ ਨੋਟਿਸ Kangana Ranaut ਨੂੰ ਭੇਜ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਏਅਰਪੋਰਟ ਤੇ ਬਾਲੀਵੁੱਡ ਅਭਿਨੇਤਰੀ ਅਤੇ ਹਿਮਾਚਲ ਦੇ ਮੰਡੀ ਤੋਂ ਐਮਪੀ Kangana Ranaut ਨੂੰ ਥੱਪੜ ਮਾਰਿਆ ਗਿਆ ਸੀ। C I S F staff Kulwinder Kaur ਦੇ ਵੱਲੋਂ ਇਹ ਥੱਪੜ Kangana Ranaut ਦੇ ਲਗਾਇਆ ਗਿਆ ਸੀ ਅਤੇ ਕਿਹਾ ਗਿਆ ਸੀ ਅ, ਕਿ ਕਿਸਾਨਾਂ ਨੂੰ ਲੈ ਕੇ ਜੋ ਵਿਵਾਦਤ ਟਿੱਪਣੀਆਂ ਉਸ ਵੱਲੋਂ ਕੀਤੀਆਂ ਗਈਆਂ ਸੀ, ਤਾਂ ਉਸ ਸਮੇਂ ਉਸ ਦੀ ਮਾਂ ਵੀ ਉੱਥੇ ਧਰਨੇ ਦੇ ਵਿੱਚ ਮੌਜੂਦ ਸੀ ਅਤੇ ਬੀਬੀਆਂ ਨੂੰ ਲੈ ਕੇ ਜੋ ਟਿੱਪਣੀ ਕੀਤੀ ਗਈ ਸੀ, ਤਾਂ ਉਸੇ ਨੂੰ ਲੈ ਕੇ ਕੁਲਵਿੰਦਰ ਕੌਰ ਦੇ ਵੱਲੋਂ ਇੱਕ ਥੱਪੜ Kangana Ranaut ਦੇ ਮਾਰਿਆ ਗਿਆ ਸੀ। ਹਾਲਾਂਕਿ ਇਸ ਨੂੰ ਲੈ ਕੇ ਕਾਫੀ ਵਿਵਾਦ ਹੁੰਦਾ ਹੈ। Kangana Ranaut ਉੱਥੋਂ ਤਾਂ ਚਲੀ ਜਾਂਦੀ ਹੈ, ਪਰ ਬਾਅਦ ਦੇ ਵਿੱਚ ਉਸ ਨੂੰ ਅ, ਉਸ ਦੇ ਵੱਲੋਂ ਪੰਜਾਬ ਦੇ ਵਿੱਚ ਅੱਤਵਾਦ ਨੂੰ ਲੈ ਕੇ ਇੱਕ ਵੱਡੀ ਟਿੱਪਣੀ ਕੀਤੀ ਜਾਂਦੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਤੇਜ਼ੀ ਦੇ ਨਾਲ ਵੱਧਦਾ ਜਾ ਰਿਹਾ ਹੈ। ਤਾਂ ਇਸੇ ਟਿੱਪਣੀ ਨੂੰ ਲੈ ਕੇ ਹੁਣ Kangana Ranaut ਫਸਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਐਡਵੋਕੇਟ ਲਿਆਕਤ ਅਲੀ ਦੇ ਵੱਲੋਂ ਅ, ਜੋ ਸ਼ਹੀਦ ਭਗਤ ਸਿੰਘ ਸਮਾਜ ਭਲਾਈ ਸੰਸਥਾ ਦੇ ਪ੍ਰਧਾਨ ਅਮਰਜੀਤ ਸਿੰਘ ਦੇ ਵੱਲੋਂ Kangana Ranaut ਨੂੰ ਕਾਨੂੰਨੀ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਤੇ ਨੋਟਿਸ ਦੇ ਵਿੱਚ ਕਿਹਾ ਗਿਆ ਹੈ ਕਿ ਕੰਗਨਾ ਨੇ ਛੇ ਜੂਨ ਨੂੰ ਅ, ਟਵਿੱਟਰ ਦੇ ਉੱਤੇ ਪੋਸਟ ਰਾਹੀਂ ਅ, ਪੰਜਾਬ ਦੇ ਵਿੱਚ ਅੱਤਵਾਦ ਵਧਣ ਦਾ ਦੋਸ਼ ਲਗਾਇਆ ਸੀ, ਜਿਸ ਨਾਲ ਪੰਜਾਬ ਦੀ ਸਾਖ ਅਤੇ ਅਖੰਡਤਾ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਣ ਦੀ ਸੰਭਾਵਨਾ ਹੈ। ਤਾਂ ਇਸੇ ਨੂੰ ਲੈ ਕੇ Kangana Ranaut ਨੂੰ ਮੁਆਫੀ ਮੰਗਣ ਲਈ ਕਿਹਾ ਗਿਆ ਹੈ ਤੇ ਨੋਟਿਸ ਜਾਰੀ ਹੋ ਚੁੱਕਾ ਹੈ Kangana Ranaut ਨੂੰ। ਤਾਂ ਲਗਾਤਾਰ ਮੁਸ਼ਕਲਾਂ Kangana Ranaut ਦੀਆਂ ਵਧਦੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ Kangana Ranaut ਜਦੋਂ ਹਿਮਾਚਲ ਦੇ ਮੰਡੀ ਤੋਂ ਇਲੈਕਸ਼ਨ ਜਿੱਤਦੀ ਹੈ, ਤਾਂ ਉਸ ਤੋਂ ਬਾਅਦ ਅ, ਜਦੋਂ ਸਹੁੰ ਚੁੱਕ ਸਮਾਗਮ ਵਿੱਚ ਸ਼ਾਮਲ ਹੋਣ ਲਈ ਦਿੱਲੀ ਜਾ ਰਹੀ ਸੀ, ਤਾਂ ਚੰਡੀਗੜ੍ਹ ਏਅਰਪੋਰਟ ਦੇ ਉੱਤੇ C I S F staff Kulwinder Kaur ਦੇ ਵੱਲੋਂ ਉਸ ਦੇ ਥੱਪੜ ਲਗਾ ਦਿੱਤਾ ਜਾਂਦਾ। ਹਾਲਾਂਕਿ ਉਸ ਵਿਵਾਦ ਤੋਂ ਬਾਅਦ ਕੁਲਵਿੰਦਰ ਕੌਰ ਦਾ ਕੀ ਹੋਇਆ, ਕੁਲਵਿੰਦਰ ਕੌਰ ਕਿੱਥੇ ਗਈ, ਆਖਿਰ ਉਸ ਨੂੰ ਗ੍ਰਿਫਤਾਰ ਕਰਕੇ ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਪਰ ਦੂਸਰੇ ਪਾਸੇ Kangana Ranaut ਦੀਆਂ ਮੁਸ਼ਕਲਾਂ ਵੀ ਨਹੀਂ ਘਟ ਰਹੀਆਂ। Kangana Ranaut ਨੂੰ ਵੀ ਲਗਾਤਾਰ ਇਸ ਥੱਪੜ ਕਾਂਡ ਤੋਂ ਬਾਅਦ ਨਿਸ਼ਾਨੇ ਉੱਤੇ ਲਿਆ ਜਾ ਰਿਹਾ ਹੈ। ਕਈ ਅ, ਲੋਕ Kangana Ranaut ਦੀ ਸਾਈਡ ਆ ਗਏ ਔਰ ਕਈ ਲੋਕ ਕੁਲਵਿੰਦਰ ਕੌਰ ਨੂੰ ਸਮਰਥਨ ਕਰਦੇ ਹੋਏ ਨਜ਼ਰ ਆਏ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਕੁਲਵਿੰਦਰ ਕੌਰ ਨੇ ਜੋ ਵੀ ਰਿਐਕਟ ਕੀਤਾ, ਉਹ ਸਭ ਕੁਝ Kangana Ranaut ਦੇ ਵਿਵਾਦਤ ਬਿਆਨਾਂ ਦਾ ਨਤੀਜਾ ਹੈ। ਤਾਂ ਕਈ ਵਾਰ Kangana Ranaut ਦੇ ਵੱਲੋਂ ਇਸ ਤਰ੍ਹਾਂ ਦੇ ਵਿਵਾਦਤ ਬਿਆਨ ਪੰਜਾਬ ਨੂੰ ਲੈ ਕੇ ਦਿੱਤੇ ਜਾਂਦੇ ਨੇ ਔਰ ਇਸੇ ਨੂੰ ਲੈ ਕੇ ਜੋ ਰਿਐਕਸ਼ਨ ਦੇਖਣ ਨੂੰ ਮਿਲਿਆ ਕੁਲਵਿੰਦਰ ਕੌਰ ਦਾ, ਜੋ C I S F staff ਸੀ ਚੰਡੀਗੜ੍ਹ ਏਅਰਪੋਰਟ ਤੇ ਉਸ ਸਮੇਂ ਮੌਜੂਦ ਸੀ, ਤਾਇਨਾਤ ਸੀ, ਤਾਂ ਉਸ ਦੇ ਵੱਲੋਂ ਥੱਪੜ ਲਗਾ ਦਿੱਤਾ ਜਾਂਦਾ ਹੈ Kangana Ranaut ਦੇ। ਤੇ ਇਸੇ ਨੂੰ ਲੈ ਕੇ ਜੋ ਲੋਕ ਸੀ ਦੋ ਹਿੱਸਿਆਂ ਦੇ ਵਿੱਚ ਵੰਡ ਗਏ ਸੀ। ਕੁਝ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਡਿਊਟੀ ਤੇ ਤਾਇਨਾਤੀ ਦੌਰਾਨ ਕੁਲਵਿੰਦਰ ਕੌਰ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਉਸ ਨੂੰ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਸੀ। ਔਰ ਉੱਥੇ ਦੂਸਰੇ ਪਾਸੇ ਕਈ ਲੋਕ ਕੰਗਨਾ ਦੇ ਖਿਲਾਫ ਉਤਰ ਆਏ। ਕਈ ਲੋਕਾਂ ਦਾ ਕਹਿਣਾ ਕਿ ਕੰਗਨਾ ਦੇ ਵੱਲੋਂ ਜਿਸ ਤਰ੍ਹਾਂ ਦੇ ਵਿਵਾਦਤ ਬਿਆਨ ਸਮੇਂ-ਸਮੇਂ ਤੇ ਦਿੱਤੇ ਜਾਂਦੇ ਨੇ ਤਾਂ ਉਸ ਤਰ੍ਹਾਂ ਜਵਾਬ ਵੀ ਉਸ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਤਾਂ ਲੋਕ ਵੰਡੇ ਹੋਏ ਨਜ਼ਰ ਆਏ ਸੀ, ਪਰ ਹੁਣ ਮੁਸ਼ਕਲਾਂ ਇੱਥੇ Kangana Ranaut ਦੀਆਂ ਵੀ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਨੋਟਿਸ ਜਾਰੀ ਹੋ ਚੁੱਕਾ ਹੈ ਔਰ ਪੰਜਾਬ ਦੇ ਇੱਕ ਵਿਅਕਤੀ ਦੇ ਵੱਲੋਂ ਇਹ ਨੋਟਿਸ ਜਾਰੀ ਕਰ ਕੀਤਾ ਗਿਆ ਹੈ। ਕਾਨੂੰਨੀ ਨੋਟਿਸ Kangana Ranaut ਨੂੰ ਭੇਜਿਆ ਗਿਆ। ਮੁਆਫੀ ਮੰਗਣ ਲਈ ਕਿਹਾ ਗਿਆ ਕਿ ਪੰਜਾਬ ਨੂੰ ਲੈ ਕੇ ਜੋ ਬਿਆਨ ਉਸ ਦੇ ਵੱਲੋਂ ਦਿੱਤਾ ਗਿਆ ਹੈ ਤਾਂ ਪੰਜਾਬ ਦੀ ਸਾਖ ਅਤੇ ਅਖੰਡਤਾ ਨੂੰ ਉਸ ਦਾ ਬੁਰਾ ਨੁਕਸਾਨ ਪਹੁੰਚੇਗਾ, ਇਸ ਕਰਕੇ ਉਸ ਨੂੰ ਮੁਆਫੀ ਮੰਗਣੀ ਚਾਹੀਦੀ ਹੈ। ਤਾਂ ਫਿਲਹਾਲ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ Kangana Ranaut ਦੇ ਵੱਲੋਂ ਕੀ ਅਗਲੀ ਕਾਰਵਾਈ ਕੀਤੀ ਜਾਂਦੀ ਹੈ, ਕਿ ਉਸ ਦੇ ਵੱਲੋਂ ਮੁਆਫੀ ਮੰਗੀ ਜਾਂਦੀ ਹੈ ਜਾਂ ਫਿਰ ਇਸੇ ਤਰ੍ਹਾਂ ਦੇ ਬਿਆਨ ਉਸ ਦੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਖਣ ਨੂੰ ਮਿਲਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ Kangana Ranaut ਦੀਆਂ ਮੁਸ਼ਕਲਾਂ ਫਿਲਹਾਲ ਵਧਦੀਆਂ ਨੇ, ਕਿਉਂਕਿ ਕਾਨੂੰਨੀ ਪਚੜੇ ਦੇ ਵਿੱਚ ਇੱਕ ਵਾਰ ਫਿਰ ਫਸ ਚੁੱਕੀ ਹੈ ਔਰ ਇਸ ਤਰ੍ਹਾਂ ਦੇ ਕਈ ਕਾਨੂੰਨੀ ਪਚੜੇ ਲਗਾਤਾਰ Kangana Ranaut ਦਾ ਪਿੱਛਾ ਕਰਦੇ ਆ ਰਹੇ ਨੇ। ਔਰ ਜਦੋਂ ਤੋਂ ਐਮਪੀ ਬਣੀ ਹੈ ਤੇ ਖਾਸ ਤੌਰ ਤੇ ਆਪਣੇ ਬਿਆਨਾਂ ਨੂੰ ਲੈ ਕੇ ਹੋਰ ਵੀ ਉਹਨਾਂ ਨੂੰ ਸੁਚੱਜ ਰਹਿਣਾ ਪਵੇਗਾ, ਕਿਉਂਕਿ ਇਸ ਤਰ੍ਹਾਂ ਦੇ ਬਿਆਨ ਜੇਕਰ ਹੁਣ ਵੀ ਉਹਨਾਂ ਦੇ ਸਾਹਮਣੇ ਆਉਂਦੇ ਨੇ ਤਾਂ ਫਿਰ ਕਿਸੇ ਤਰ੍ਹਾਂ ਦੀ ਕਾਰਵਾਈ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਸਕਦਾ। ਤਾਂ ਫਿਲਹਾਲ Kangana Ranaut ਦੇ ਖਿਲਾਫ ਕਾਨੂੰਨੀ ਨੋਟਿਸ ਜਾਰੀ ਹੋ ਚੁੱਕਾ ਹੈ, ਪਰ ਤੁਹਾਨੂੰ ਬਿਆਨ ਵੀ ਦਿਖਾ ਦਿੰਦੇ ਹਾਂ ਜਿਸ ਬਿਆਨ ਨੂੰ ਲੈ ਕੇ Kangana Ranaut ਦੇ ਖਿਲਾਫ ਇਹ ਨੋਟਿਸ ਜਾਰੀ ਕੀਤਾ ਗਿਆ। ਤਾਂ ਆਖਿਰ ਕੀ ਕੁਝ Kangana Ranaut ਦੇ ਵੱਲੋਂ ਪੰਜਾਬ ਬਾਰੇ ਕਿਹਾ ਗਿਆ ਸੀ ਜਿਸ ਨੂੰ ਲੈ ਕੇ ਇਹ ਨੋਟਿਸ ਜਾਰੀ ਕੀਤਾ ਗਿਆ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
नमस्ते दोस्तों, अ, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ अ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी C I S F की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that?